ਮੈਨੂੰ ਲੱਗਦਾ ਵੀ ਮੈਨੂੰ ਵੀ ਅਰਦਾਸ ਕਰਾ ਦੇਣੀ ਚਾਹੀਦੀ, ਇੰਨੇ ਬਾਹਰ ਗਏ, ਮੈਂ ਕਿਉਂ ਰਹਿ ਗਿਆ? ਮੈਂ ਵੀ ਜਾ ਸਕਦਾ ਜੇ ਇੰਨੇ ਗਏ ਆ ਤੇ। ਵਾਹ ਵਾਹ, ਬਾਬਾ ਜੀ ਮੰਨ ਗਏ ਆ। ਇਹਨਾਂ ਵੀ ਗਿਆਨੀ ਕੁਲਦੀਪ ਸਿੰਘ ਜੀ, ਗਿਆਨੀ ਕੁਲਬੀਰ ਸਿੰਘ ਜੀ ਢਾਡੀ ਸਿੰਘ ਤੇ ਗਿਆਨੀ ਰੁਪਿੰਦਰ ਸਿੰਘ ਜੀ ਰੂਪ ਸਿੰਘ ਜੀ, ਉਹਨਾਂ ਦੇ ਜਥੇ ਵੱਲੋਂ ਵੀ ਮਾਇਆ ਆਈ ਆ। ਸਾਧ ਸੰਗਤ ਜੀ, ਜਿੱਦਾਂ ਹੁਣ ਬਾਬਾ ਜੀ ਨੇ ਸਾਰੇ ਬਚਨ ਬੋਲੇ ਆ ਨਾ, ਜਿਨ੍ਹਾਂ ਜਿਨ੍ਹਾਂ ਦਾ ਅਰਦਾਸਾ ਆਇਆ ਸੰਗਤ 'ਚ ਬੋਲਿਆ। ਅਸੀਂ ਨਾ ਮਾਲਵੇ ਵਾਲੇ ਏਰੀਏ 'ਚ ਦੀਵਾਨ ਲਾਇਆ। ਮੈਨੂੰ ਕਿਸੇ ਸਿਆਣੇ ਬੰਦੇ ਨੇ ਗੱਲ ਪੁੱਛੀ ਵੀ ਇੱਦਾਂ ਸੰਗਤ 'ਚ ਅਰਦਾਸ ਬੋਲੀ ਦੀ ਕਿਉਂ ਆ? ਕਿਉਂਕਿ ਮੈਂ ਨਹੀਂ ਨਾ ਬੋਲਦਾ, ਜਦੋਂ ਇਤਿਹਾਸ ਆਰੰਭ ਕਰ ਲਾਂ ਫਿਰ ਨਹੀਂ, ਫਿਰ ਐਂਡ ਤੇ ਜਾਂ ਪਹਿਲਾਂ। ਤੇ ਠੀਕ ਹੈ, ਗੱਲ ਮੈਨੂੰ ਚੰਗੀ ਲੱਗਦੀ ਆ। ਤੇ ਉਹਨਾਂ ਮੈਨੂੰ ਪੁੱਛਿਆ ਵੀ ਇਤਿਹਾਸ ਮਤਲਬ ਸੰਗਤ ਦੀ ਅਰਦਾਸ ਬੋਲੀ ਕਿਉਂ ਜਾਂਦੀ? ਉਹਨਾਂ ਮੈਨੂੰ ਆਹ ਗੱਲ ਪੁੱਛੀ, ਪਹਿਲਾਂ ਕਿ ਬਾਅਦ 'ਚ ਇਹ ਨਹੀਂ ਪੁੱਛੀ, ਇਹ ਪੁੱਛਿਆ ਵੀ ਬੋਲੀ ਕਿਉਂ ਜਾਂਦੀ ਹੈ। ਤੇ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ, ਮਹਾਰਾਜ ਵੀ ਤੁਸੀਂ ਦੱਸ ਸਕਦੇ ਹੋ, ਮੈਨੂੰ ਤਾਂ ਪਤਾ ਨਹੀਂ। ਤੇ ਮਹਾਰਾਜ ਨੇ ਗੱਲ ਸਮਝਾਈ ਵੀ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਇੱਦਾਂ ਸਜੇ ਸੀ ਦੀਵਾਨ ਵਿੱਚ, ਤੇ ਇੱਕ ਸਿੰਘ ਨੇ ਆਣ ਕੇ ਅਰਜ਼ ਕੀਤੀ, ਮਹਾਰਾਜ ਵੀ ਅਰਦਾਸ ਪ੍ਰਵਾਨ ਕਿਹਦੀ ਹੁੰਦੀ ਆ? ਤੇ ਕਲਗੀ ਵਾਲੇ ਪਾਤਸ਼ਾਹ ਜੀ ਨੇ ਬਚਨ ਕਿਹਾ ਵੀ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜਿਹੜਾ ਜਨ ਆ ਮਹਾਰਾਜ ਦਾ, ਜਿਹੜਾ ਪਿਆਰਾ, ਜਿਹੜਾ ਸਿੱਖ ਆ, ਉਹਦੀ ਅਰਦਾਸ ਕਦੀ ਬਿਰਥੀ ਨਹੀਂ ਹੁੰਦੀ। ਸਿੱਖ ਆਖਿਆ, ਮਹਾਰਾਜ ਇਹ ਤਾਂ ਪੰਕਤੀ ਮਹਿੰਗੀ ਆ, ਐਦਾਂ ਸਮਝਾਓ ਜਿੱਦਾਂ ਸਾਨੂੰ ਸਮਝ ਆ ਜੇ, ਸੌਖਾ ਤਰੀਕਾ। ਸੱਚੇ ਪਾਤਸ਼ਾਹ ਕਹਿੰਦੇ ਵੀ ਜਿਹੜਾ ਇਕਾਗਰਤਾ 'ਚ ਆਣ ਕੇ ਅਰਦਾਸ ਕਰੇ ਉਹਦੀ ਬਿਰਥੀ ਨਹੀਂ ਹੁੰਦੀ। ਸਿੰਘ ਆਖਿਆ, ਮਹਾਰਾਜ ਇਕਾਗਰਤਾ ਕਿਵੇਂ ਬਣੀ, ਕਿੱਦਾਂ ਦੀ ਹੋਣੀ ਚਾਹੀਦੀ ਆ? ਸਤਿਗੁਰੂ ਜੀ ਕਹਿਣ ਲੱਗੇ ਵੀ ਜਿਹਦਾ ਦਿਮਾਗ, ਜ਼ਬਾਨ ਤੇ ਮਨ ਇੱਕ ਸੁਰ ਹੋਵੇ, ਬੰਦਾ ਵੇਂਹਦਾ ਕੁਝ ਹੋਰ ਹੀ ਆ, ਬੋਲਦਾ ਕੁਝ ਹੋਰ ਹੀ ਆ, ਅੰਦਰ ਚੱਲਣ ਕੁਝ ਹੋਰ ਹੀ ਡਿਆ ਹੁੰਦਾ, ਕਹਿੰਦੇ ਫੇਰ ਨਹੀਂ ਅਰਦਾਸ ਪ੍ਰਵਾਨ ਹੁੰਦੀ। ਮਤਲਬ ਜੇ ਉਹ ਤਿੰਨਾਂ ਗੱਲਾਂ ਤੇ ਸੁਰ ਹੋ ਜੇ, ਜੋ ਦਿਮਾਗ 'ਚ ਆ ਉਹ ਜ਼ਬਾਨ 'ਚ ਹੋਵੇ, ਜੋ ਦਿਮਾਗ ਤੇ ਜ਼ਬਾਨ ਕਹਿਣ ਡਈ ਉਹ ਹੀ ਮਨ 'ਚ ਹੋਵੇ। ਕਹਿੰਦੇ ਐਦਾਂ ਟਿਕਿਆ ਹੋਵੇ ਜਿੱਦਾਂ ਸਮੁੰਦਰ ਦੀ ਗਹਿਰਾਈ 'ਚ ਪਾਣੀ ਟਿਕਿਆ ਹੁੰਦਾ। ਉੱਪਰ ਤੇ ਬੜਾ ਰੌਲਾ ਹੁੰਦਾ ਸਮੁੰਦਰ ਦੇ, ਪਰ ਅੰਦਰੋਂ ਪਾਣੀ ਐਨ ਟਿਕਿਆ ਹੁੰਦਾ। ਕਹਿੰਦੇ ਐਦਾਂ ਕੋਈ ਟਿਕਿਆ ਹੋਵੇ ਉਹਦੀ ਅਰਦਾਸ ਮੰਨੀ ਜਾਂਦੀ ਹੈ। ਤਾਂਹੀਓ ਤੇ ਸਾਧੂਆਂ ਕੋਲ ਕਰਾਈਦੀ ਹੈ ਭਈ ਸਾਧੂ ਟਿਕੇ ਹੁੰਦੇ ਆ। ਤੇ ਸਿੰਘ ਕਹਿਣ ਲੱਗੇ, ਮਹਾਰਾਜ ਵੀ ਇਹ ਤੇ ਅਵਸਥਾ ਬੜੀ ਵੱਡੀ ਆ, ਐਦਾਂ ਹੋਣ ਲੱਗਿਆ ਤੇ ਪਤਾ ਹੀ ਨਹੀਂ ਕਿੰਨਾ ਟਾਈਮ ਲੱਗ ਜਾਣਾ, ਕਿਉਂਕਿ ਮਨ ਕੋਈ ਚੀਜ਼ ਹੈ ਹੀ ਨਹੀਂ ਜਿਹਨੂੰ ਕੋਈ ਫੜ ਲੇ, ਮਨ ਫੜਨ ਵਾਲੀ ਚੀਜ਼ ਹੀ ਨਹੀਂ ਗੀ। ਤੇ ਦਿਮਾਗ ਵੈਸੇ ਹੀ ਕੰਟਰੋਲ ਤੋਂ ਬਾਹਰ ਆ, ਜ਼ਬਾਨ ਉੱਦਾਂ ਨਹੀਂ ਕਿਸੇ ਦੇ ਕਾਬੂ 'ਚ ਰਹੀ ਅਜੇ ਤੱਕ। ਆਖਿਆ, ਮਹਾਰਾਜ ਇਹ ਕੰਮ ਔਖਾ, ਕੋਈ ਸੌਖਾ ਜਿਹਾ ਤਰੀਕਾ ਦੱਸ ਦਿਓ। ਫਿਰ ਸਤਿਗੁਰੂ ਜੀ ਨੇ ਕਿਹਾ ਵੀ ਸੰਗਤ 'ਚ ਖਲੋ ਕੇ ਅਰਦਾਸ ਬੋਲ ਦੋ, ਕਿਉਂਕਿ ਸੰਗਤ ਦੇ ਵਿੱਚ ਵੱਡੇ ਤੋਂ ਵੱਡੇ ਸਾਧੂ ਬੈਠੇ ਹੁੰਦੇ ਆ। ਸੰਗਤ ਵਿੱਚ ਉਹ ਬੈਠੇ ਨੇ ਜਿਨ੍ਹਾਂ ਨੇ ਜ਼ੁਬਾਨ ਤੇ ਕੰਟਰੋਲ ਕੀਤਾ ਹੋਇਆ, ਐਦਾਂ ਦੇ ਵੀ ਹੈਗੇ ਆ, ਐਦਾਂ ਦੇ ਵੀ ਹੈਗੇ ਨੇ ਜਿਹੜੇ ਹੁਣ ਵਾਕਈ ਮਾੜਾ ਨਹੀਂ ਵੇਂਹਦੇ, ਐਦਾਂ ਦੇ ਵੀ ਹੈਗੇ ਨੇ ਜਿਹੜੇ ਅੰਦਰੋਂ ਖੁੱਭ ਕੇ ਗੱਲ ਸੁਣਨ ਡਏ ਹੁੰਦੇ ਆ। ਸੰਗਤ ਦੇ ਵਿੱਚ ਸਾਰੇ ਗੁਣ ਹੈਗੇ ਆ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸਤਿਗੁਰੂ ਜੀ ਕਹਿਣ ਲੱਗੇ ਵੀ ਸੰਗਤ 'ਚ ਖਲੋ ਕੇ ਗੱਲ ਬੋਲ ਦੋ ਤੇ ਯਕੀਨ ਕਰੋ ਵੀ ਹੁਣ ਗੁਰੂ ਪੂਰੀ ਕਰੇਗਾ।
ਤੇ ਕਹਿੰਦੇ ਜੇ ਕੋਈ ਇਦਾਂ ਕਰੇ ਫੇਰ ਅਰਦਾਸ ਪੂਰੀ ਹੋ ਜਾਂਦੀ ਹੈ। ਇਹ ਸਤਿਗੁਰੂ ਸਾਹਿਬ ਨੇ ਸਿੰਘਾਂ ਨੂੰ ਸਮਝਾਇਆ ਸੀ, ਤਾਂ ਸੰਗਤ 'ਚ ਅਰਦਾਸ ਬੋਲੀ ਜਾਂਦੀ ਹੈ। ਨਹੀਂ ਤੇ ਗੁਰੂ ਤੇ ਅੰਤਰਜਾਮੀ ਆ, ਉਹਦੇ ਅੱਗੇ ਬੋਲਣ ਦੀ ਲੋੜ ਹੀ ਨਹੀਂ ਰਹਿੰਦੀ ਕੋਈ। ਗੁਰੂ ਤੇ ਉਵੇਂ ਹੀ ਜਾਣਦਾ, ਉਹ ਦਿਲ ਦੀ ਗੱਲ ਬੁੱਝ ਲੈਂਦੇ ਨੇ ਮਹਾਰਾਜ। ਪਰ ਸੰਗਤ ਵਿੱਚ ਬੋਲਣ ਦਾ ਆ ਮਤਲਬ ਆ, ਇਹ ਕਲਗੀ ਵਾਲੇ ਪਾਤਸ਼ਾਹ ਨੇ ਹੁਕਮ ਦਿੱਤਾ ਵੀ ਐਵੇਂ ਗੱਲ ਚੱਲਦੀ ਹੈ, ਤਾਂ ਕਰਕੇ ਸੰਗਤ 'ਚ ਅਰਦਾਸ ਬੋਲੀ ਜਾਂਦੀ ਹੈ। ਤੇ ਹੁਣ ਬਜ਼ੁਰਗਾਂ ਨੇ ਬੋਲੀ, ਤਾਂ ਕਰਕੇ ਮੈਨੂੰ ਉਹ ਗੱਲ ਚੇਤੇ ਆਈ, ਮੈਂ ਆਪ ਜੀ ਨਾਲ ਸਾਂਝੀ ਕੀਤੀ।